ਇਸ ਵਾਰ ਜੁਲਾਈ ਦੇ ਵਿੱਚ ਮੌਨਸੂਨ ਦੀ ਬਹੁਤ ਘੱਟ ਬਾਰਿਸ਼ ਹੋਈ ਹੈ, ਜਿਸ ਦਾ ਅਸਰ ਹੁਣ ਰਣਜੀਤ ਸਾਗਰ ਡੈਮ ਦੀ ਝੀਲ ਤੇ ਵੀ ਦਿਸਣ ਲੱਗ ਪਿਆ ਹੈ। ਅਧਿਕਾਰੀਆਂ ਮੁਤਾਬਕ ਡੈਮ ਦਾ ਪਾਣੀ ਪੱਧਰ 491.40 ਤੇ ਹੈ, ਜੋ ਕਿ ਹੇਠਲੇ ਪੱਧਰ ਤੋਂ ਮਹਿਜ਼ 3 ਮੀਟਰ 73 ਸੈਂਟੀਮੀਟਰ ਉੱਪਰ ਹੈ। ਅਧਿਕਾਰੀਆਂ ਅਨੁਸਾਰ ਬਰਸਾਤ ਘੱਟ ਹੋਣ, ਬਿਜਲੀ ਅਤੇ ਸਿੰਚਾਈ ਦੀ ਜ਼ਿਆਦਾ ਮੰਗ ਹੋਣ ਕਾਰਨ ਡੈਮ ਦੇ ਪਾਣੀ ਦਾ ਪੱਧਰ ਇੰਨੇ ਹੇਠਲੇ ਪੱਧਰ ਤੇ ਪਹੁੰਚ ਗਿਆ ਹੈ ਕਿ ਡੈਮ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਝੀਲ ਦੇ ਪਾਣੀ ਦਾ ਪੱਧਰ ਇਸੇ ਤਰ੍ਹਾਂ ਡਿੱਗਦਾ ਰਿਹਾ, ਯਾਨੀ ਕਿ ਡੈੱਡ ਲੈਵਲ ਤੇ ਪਹੁੰਚ ਗਿਆ, ਤਾਂ ਇਸ ਦਾ ਅਸਰ ਬਿਜਲੀ ਉਤਪਾਦਨ ਤੇ ਨਜ਼ਰ ਆਉਣਾ ਸ਼ੁਰੂ ਹੋ ਜਾਵੇਗਾ। ਲੇਕਿਨ ਫਿਲਹਾਲ ਡੈਮ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਜੇ ਮਾਨਸੂਨ ਦੇ 2 ਮਹੀਨੇ ਬਾਕੀ ਨੇ ਤੇ ਇਹਨਾਂ 2 ਮਹੀਨਿਆਂ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੀ ਸੰਭਾਵਨਾ ਹੈ।
ਰਣਜੀਤ ਸਾਗਰ ਡੈਮ ਰੈਜ਼ਰਵਾਇਰ ਦਾ ਇਸ ਸਮੇਂ ਰੈਜ਼ਰਵਾਇਰ ਲੈਵਲ 491.41 ਮੀਟਰ ਹੈ। ਇਹਦਾ ਜਿਹੜਾ ਡੈੱਡ ਸਟੋਰੇਜ ਲੈਵਲ ਹੈ, ਜਿਹੜਾ ਮਿਨੀਮਮ ਆਪਾਂ ਕਹਿ ਦਿੰਦੇ ਹਾਂ, ਉਹ ਹੈਗਾ 487.68 ਤੇ ਮਿਨੀਮਮ ਤੋਂ ਇਸ ਸਮੇਂ 3 ਮੀਟਰ 73 ਸੈਂਟੀਮੀਟਰ ਅਬਵ ਹੈਗਾ। ਇਸ ਸੀਜ਼ਨ ਦੇ ਵਿੱਚ ਇਲੈਕਟ੍ਰੀਸਿਟੀ ਦੀ ਡਿਮਾਂਡ ਤੇ ਇਰੀਗੇਸ਼ਨ ਦੀ ਡਿਮਾਂਡ ਵੱਧ ਜਾਣ ਕਾਰਨ ਜਿਹੜਾ ਇਹ ਇਸ ਲੈਵਲ ਤੱਕ ਡਿਪਲੀਟ ਹੋ ਚੁੱਕਾ, ਲੇਕਿਨ ਆਉਣ ਵਾਲੇ 2 ਮਹੀਨੇ ਜੋ ਮਾਨਸੂਨ ਦੇ ਰਹਿੰਦੇ ਨੇ, ਉਹਦੇ ਵਿੱਚ ਇਹਦੀ ਜਿਹੜੀ ਆ ਫਿਲਿੰਗ ਹੋਣ ਦੀ ਪੂਰੀ ਸੰਭਾਵਨਾ
ਪਿਛਲੇ ਸਾਲ ਕਿੰਨਾ ਸੀਗਾ?
ਹੈ। ਫਿਲਿੰਗ ਹੋ ਜਾਣੀ ਹੈ, ਹਰ ਮਾਨਸੂਨ ਸੀਜ਼ਨ ਦੇ ਵਿੱਚ ਇਹਦੀ ਫਿਲਿੰਗ ਹੋ ਜਾਂਦੀ ਹੈ।